ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਨਵੀਂ ਵੀਡੀਓ 'ਚ। ਤੇ ਅੱਜ ਹੈਗਾ ਜੀ ਛੇ ਨਵੰਬਰ ਦੋ ਹਜ਼ਾਰ ਪੱਚੀ ਤੇ ਇਸ ਟਾਈਮ ਹੋਇਆ ਪੰਜ ਵੱਜ ਕੇ ਵੀਹ ਮਿੰਟ ਜੀ। ਤੇ ਆਪਾਂ ਮੱਝਾਂ ਨੂੰ ਦਾਣਾ ਦੂਣਾ ਪਾਤਾ ਹੈ, ਸਾਡਾ ਕੰਮ ਸ਼ੁਰੂ ਕਰਤਾ ਹੈ। ਤੇ ਚੈਨਲ ਤੇ ਕਾਫ਼ੀ ਦਿਨਾਂ ਬਾਅਦ ਤੁਸੀਂ ਵੀਡੀਓ ਵੇਖ ਰਹੇ ਹੋਵੋਗੇ। ਤੇ ਬਾਕੀ ਮੈਂ ਛੋਟੇ ਜਿਹੇ ਆਪਣਾ ਵੀਡੀਓ ਪਾ ਕੇ ਸ਼ਾਰਟਸ ਇੱਕ ਦੱਸਤਾ ਸੀ ਵੀ ਆਪਣਾ ਚੈਨਲ ਬੰਦ ਕਰਤਾ ਸੀ ਕਿਸੇ ਗੱਲ ਪਿੱਛੇ। ਤੇ ਚੈਨਲ ਹੁਣ ਆਪਣਾ ਦੁਬਾਰਾ ਚੱਲ ਗਿਆ, ਹੁਣ ਕੰਟੀਨਿਊ ਚੱਲੇਗਾ। ਤੇ ਬਾਬਾ ਮਿਹਰ ਕਰੇ। ਵੀਡੀਓ ਪੂਰੀ ਵੇਖਿਆ ਜੇ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਜੇ। ਤੇ ਆਪਾਂ ਕੰਮ ਲੱਗੇ ਹੋਏ ਆ ਕਰਨ, ਵੇਖੋ ਸਾਰਾ ਦਿਨ ਆਪਾਂ ਕੀ ਕਰਦੇ ਆ। ਵੀਡੀਓ ਚ ਅਖੀਰ ਤੱਕ ਬਣੇ ਰਿਹਾ ਜੇ, ਪੂਰੀ ਵੀਡੀਓ ਵੇਖੋਗੇ ਤੁਹਾਨੂੰ ਪਤਾ ਲੱਗੇਗਾ। ਲਓ ਜੀ, ਕੰਮ ਕਾਰ ਨਿਬੇੜ ਕੇ ਆਪਾਂ ਵਿਹਲੇ ਹੋ ਗਏ ਸੀ। ਟਾਈਮ ਹੋ ਗਿਆ ਸਾਢੇ ਛੇ ਦਾ ਤੇ ਮੱਝਾਂ 'ਚ ਆਪਾਂ ਪੰਜ ਵਜੇ ਵੜੇ ਸਾਂ। ਸਫਾਈ ਸਫੂਈ ਕਰਤੀ, ਪਾਣੀ ਵੀ ਪਿਆਤਾ ਤਾਜ਼ਾ, ਗੋਹਾ ਗੋਹਾ ਲੱਦਤਾ ਰੇਹੜੀ ਤੇ। ਤੇ ਹੁਣ ਚਾਹ ਪਾਣੀ ਪੀਂਦੇ ਆ। ਕੰਮ ਨਿਬੜ ਗਿਆ ਤੇ ਪਾਣੀ ਵੀ ਭਰ ਗਿਆ ਇੱਧਰ ਮੋਟਰ 'ਚ। ਤੇ ਉਹ ਵੇਖੋ ਚੰਦਰਮਾ, ਇੱਥੋਂ ਨਹੀਂ ਦਿਸਦਾ ਪਿਆ। ਚੰਦਰਮਾ ਵੇਖੋ ਕਿੱਡਾ ਦਿਸਦਾ ਪਿਆ ਏ। ਆਹ ਵੇਖੋ। ਲੋ ਜੀ, ਰੋਟੀ ਖਾਣ ਡਏ ਸੀ ਆਪਾਂ। ਸਬਜ਼ੀ ਬਣਾਈ ਆਲੂਆਂ ਦੀ। ਤੇ ਮੈਨੂੰ ਵਾਹਵਾ ਦੇਰ ਬਾਅਦ ਚੇਤਾ ਆਇਆ ਵੀਡੀਓ ਵੀ ਬਣਾਉਣੀ ਹੈ, ਕਾਫ਼ੀ ਦਿਨ ਹੋ ਗਏ ਹਨਾ ਵੀਡੀਓ ਬਣਾ ਨਹੀਂ ਰਿਹਾ ਤੇ ਚੇਤਾ ਹੀ ਭੁੱਲ ਗਿਆ। ਨਾਲ ਲੱਸੀ ਏ ਤੇ ਆਲੂਆਂ ਦੀ ਸਬਜ਼ੀ ਏ। ਸਾਡੇ ਘਰੇ ਆਲੂਆਂ ਦੀ ਸਬਜ਼ੀ ਹਰ ਦੋ ਦਿਨਾਂ ਬਾਅਦ ਬਣਦੀ ਏ। ਅੰਦਰ ਨਾ ਕਿਤੇ ਆਲੂ ਉੱਗ ਜਾਣ, ਸਾਨੂੰ ਇਹ ਵੀ ਟੈਨਸ਼ਨ ਪਈ ਏ। ਤੇ ਬਸ ਥੋੜ੍ਹੀ ਜਿਹੀ ਰੋਟੀ ਖਾ ਗਈ ਰਹਿ ਗਈ, ਮੈਨੂੰ ਹੁਣ ਯਾਦ ਆਇਆ ਤੇ ਵੀਡੀਓ ਬਣਾਈ ਏ। ਕੰਮ ਕੰਮ ਨਿਬੇੜ ਕੇ ਰੋਟੀ ਖਾਣ ਡਏ ਆ ਤੇ ਬਣੇ ਰਹੋ ਵੀਡੀਓ 'ਚ। ਹਾਂਜੀ ਮਿੱਤਰੋ, ਟਾਈਮ ਹੋਇਆ ਬਾਰਾਂ ਵਜੇ ਦਾ ਤੇ ਆਪਾਂ ਰੋਟੀ ਰੂਟੀ ਖਾ ਕੇ ਝੱਟ ਘੜੀ ਆਰਾਮ ਫਰਮਾਇਆ ਅੱਜ। ਹੁਣ ਫਿਰ ਮੱਝਾਂ ਚ ਆਇਆ, ਪੱਖਾ ਚਲਾਤਾ, ਗਰਮੀ ਜਿਹੀ ਹੋਈ ਪਈ ਸੀ। ਨਾਲੇ ਮੈਂ ਗੋਹਾ ਗੋਹਾ ਇੱਕ ਵਾਰੀ ਹੂੰਝ ਦਈਏ। ਕੁਛ ਅੱਜ ਵਿਹਲਾ ਵਿਹਲਾ ਜਿਹਾ ਮਹਿਸੂਸ ਹੋ ਰਿਹਾ ਹੈ। ਵਾਇਨੂਰ ਨੂੰ ਬੱਸ ਤੇ ਲਾਤਾ ਸਕੂਲ, ਨਾ ਤਾਂ ਸਵੇਰੇ ਛੱਡਣ ਜਾਣਾ ਪਿਆ ਤੇ ਨਾ ਹੀ ਹੁਣ ਲੈਣ ਜਾਣਾ ਪੈਣਾ। ਤੇ ਇਸ ਕਰਕੇ ਵਿਹਲਾ ਜਿਹਾ ਮਹਿਸੂਸ ਹੋ ਰਿਹਾ ਸੀ। ਕੁਛ ਪਹਿਲਾਂ ਨਾ ਪ੍ਰਭਾਤ ਫੇਰੀਆਂ ਹੁੰਦੀਆਂ ਸੀ ਆਪਣੇ ਪਿੰਡ 'ਚ, ਆਪਣਾ ਗੁਰਪੁਰਬ ਕਰਕੇ, ਬਾਬੇ ਨਾਨਕ ਦਾ ਗੁਰਪੁਰਬ ਸੀ, ਪ੍ਰਕਾਸ਼ ਪੁਰਬ ਸੀ ਉਹਨਾਂ ਦਾ, ਤੇ ਉਹਦੇ ਕਰਕੇ ਪ੍ਰਭਾਤ ਫੇਰੀਆਂ ਹੁੰਦੀਆਂ ਸੀ। ਤੇ ਪ੍ਰਭਾਤ ਫੇਰੀ ਜਦੋਂ ਹੁੰਦੀ ਸੀ, ਸਵੇਰੇ ਸਵੇਰੇ ਪਟਾਕੇ ਚੱਲਣ ਲੱਗ ਜਾਂਦੇ ਸੀ, ਤੜਕੇ ਉੱਠ ਜੀਦਾ ਸੀ। ਤੇ ਉਵੇਂ ਦੀ ਹੁਣ ਆਦਤ ਜਿਹੀ ਬਣੀ, ਅੱਜ ਵੀ ਸਾਢੇ ਕੁ ਤਿੰਨ ਵਜੇ ਉੱਠ ਗਿਆ ਸੀ ਮੈਂ। ਤੇ ਉਹ ਜਦੋਂ ਜਿੰਨੇ ਚਿਰ ਨੂੰ ਦਸ ਵੱਜਦੇ ਨੇ, ਰੋਟੀ ਰੂਟੀ ਖਾ ਕੇ ਨੀਂਦ ਦੁਬਾਰਾ ਆ ਜਾਂਦੀ ਏ। ਉਹ ਲੱਸੀ ਲੁੱਸੀ ਪੀਤੀ ਹੁੰਦੀ ਏ, ਨੀਂਦ ਫਿਰ ਧੱਕੇ ਨਾਲ ਆਉਂਦੀ ਏ। ਤੇ ਹੁਣ ਘੰਟਾ ਕੁ ਡੇਢ ਸੌਂ ਕੇ, ਰੋਟੀ ਖਾਣ ਤੋਂ ਬਾਅਦ ਸੌਂ ਕੇ ਹੁਣ ਉੱਠਿਆ ਵਾਂ। ਹੁਣ ਕਹੀ ਕੂਹੀ ਮਾਰਦੇ ਆ ਤੇ ਹੁਣ ਕੰਮ ਕੋਈ ਸਮਝ ਨਹੀਂ ਆਉਣ ਡਈ। ਮੈਂ ਬਾਹਰ ਬੂਰ ਨੂੰ ਜਾਂਦੇ ਆ, ਕਿਤੇ ਘੁੰਮ ਫਿਰ ਕੇ ਆਉਂਦੇ ਆ।
ਤੇ ਹੁਣ ਉੱਠੇ ਆ, ਬਾਹਰ ਨਿਕਲਦੇ ਆ। ਕੁਛ ਨਾ ਆਪਣੀ ਸਿਸਟਮ ਇਦਾਂ ਦਾ ਹੁੰਦਾ ਜਿਵੇਂ ਜਿਵੇਂ ਦੀ ਆਪਾਂ ਸੁਸਾਇਟੀ 'ਚ ਰਹੀਏ ਨਾ, ਜਿਵੇਂ ਦੇ ਬੰਦਿਆਂ 'ਚ ਰਹੀਏ, ਨੇਚਰ ਵੀ ਉਵੇਂ ਦਾ ਹੋ ਜਾਂਦਾ ਬੰਦੇ ਦਾ। ਹੁਣ ਬੰਦਿਆਂ ਹੀ ਇਹੋ ਜਿਹੇ ਨਾਲ ਰਹੀਦਾ, ਆਲਸੀ ਜਿਹੇ ਬੰਦਿਆਂ ਨਾਲ, ਜਿਹੜੇ ਜਿਹੜੇ ਅੱਜ ਦਾ ਕੰਮ ਕੱਲ੍ਹ ਤੇ ਨਹੀਂ, ਪਰਸੋਂ ਤੇ, ਚੌਥੇ ਤੇ, ਮਹੀਨੇ ਤੇ ਵੀ ਪਾ ਦਿੰਦੇ ਨੇ, ਉਹੋ ਜਿਹੇ ਬੰਦਿਆਂ 'ਚ ਰਹੀਦਾ। ਆਪਾਂ ਸ਼ਾਹੀ ਨੇਚਰ ਹੋ ਗਿਆ ਆਪਣਾ, ਰਾਜੇ ਮਹਾਰਾਜਿਆਂ ਵਾਲਾ, ਮਹਾਰਾਜਾ ਪਟਿਆਲੇ ਵਾਲਾ ਨੇਚਰ ਹੈ ਆਪਣਾ। ਅੱਜ ਵਾਲਾ ਕੰਮ ਕਦੀ ਆਪਾਂ ਅੱਜ ਨਹੀਂ ਕੀਤਾ। ਤੇ ਉਹੀ ਹੁਣ ਸੋਚਣ ਡਿਆ, ਹੁਣ ਫਰੀ ਫਰੀ ਲੱਗਣ ਡਿਆ ਤੇ ਜਿੰਮ ਜਾਈਏ ਕਰੀਏ, ਫਿਰ ਆਪਣੇ ਨੇਚਰ 'ਚ ਵੀ ਤਬਦੀਲੀ ਆਏਗੀ। ਉੱਥੇ ਆਪਾਂ ਨੂੰ ਬੰਦੇ ਵੀ ਮਿਲਣਗੇ ਥੋੜ੍ਹੇ ਜਿਹੇ, ਉੱਥੇ ਬੰਦੇ ਵਧੀਆ ਮਿਲਦੇ ਨੇ, ਯਾਨੀ ਕਿ ਲਾ ਲਓ ਵੀ ਜਿਨ੍ਹਾਂ 'ਚ ਅੱਗ ਹੁੰਦੀ ਪੂਰੀ ਕੁਛ ਬਣਨ ਦੀ, ਜ਼ੋਰ ਮਾਰਦੇ ਨੇ ਜਿੰਮ 'ਚ। ਉਹੋ ਜਿਹੇ ਬੰਦਿਆਂ 'ਚ ਰਹਾਂਗੇ, ਆਪਣਾ ਵੀ ਦਿਲ ਕਰੇਗਾ, ਆਪਣੀ ਬੋਡੀ ਫਿੱਟ ਕਰਾਂਗੇ ਅਤੇ ਨਾਲੇ ਐਨਰਜੀ ਵਾਪਸ ਆਏਗੀ। ਥੋੜ੍ਹੇ ਜਿਹੇ ਬੰਦਿਆਂ 'ਚ ਰਹਿ ਕੇ ਨਾ ਲੋ ਜਿਹੇ ਹੋਏ ਪਏ ਆ, ਹੁਣ ਸੈੱਟ ਕਰਦੇ ਹਾਂ ਆਪਦਾ ਸਰੀਰ ਸਰੂਰ ਸੈੱਟ ਕਰੀਏ, ਨਾਲੇ ਨਾਲੇ ਜਿੰਮ ਜਾਵਾਂਗੇ ਨਾ ਮਜ਼ਾ ਆਏਗਾ, ਥੋੜ੍ਹਾ ਜਿਹਾ ਐਨਰਜੀ ਵਾਪਸ ਆਏਗੀ। ਬੈਠੀ ਕਟੜੀ, ਜਿੰਮ ਜਾਣਾ ਚਾਹੀਦਾ ਕਿ ਨਹੀਂ? ਹਾਂ ਜਾਂ ਨਾ ਕਰਕੇ ਦੱਸੀ। ਇਹ ਨਹੀਂ ਦੱਸਦੀ ਕੁਛ ਵੀ। ਚਲੋ ਕਹੀ ਕੋਈ ਮਾਰਦੇ ਆ, ਦੁਕਾਨ ਤੇ ਜਾ ਕੇ ਆਉਂਦੇ ਆ, ਕੁਛ ਲੈ ਕੇ ਆਈਏ ਖਾਣ ਨੂੰ। ਬਸ ਆਹੀ ਤਾਂ ਆਲਸੀ ਦੀ ਨਿਸ਼ਾਨੀ ਹੈ, ਕੋਈ ਗੰਦਾ ਮੰਦਾ ਖਾਵਾਂਗੇ ਤੇ ਜਾਂ ਫਿਰ ਗ੍ਰੀਨ ਟੀ ਲੈ ਕੇ ਆਉਂਦੇ ਹਾਂ। ਅੱਜ ਤੋਂ ਸ਼ੁਰੂ ਕਰਾਂਗੇ ਗ੍ਰੀਨ ਟੀ। ਇਹ ਜਿਹੜਾ ਪੇਟ ਦਿਖ ਰਿਹਾ ਇਹ ਅੰਦਰ ਕਰਕੇ ਹੀ ਰਹਿਣਾ ਮਹੀਨੇ 'ਚ। ਕੱਲ੍ਹ ਤੋਂ ਜਿੰਮ ਸਟਾਰਟ ਕਰਨੀ ਹੀ ਕਰਨੀ ਹੈ। ਬਣੇ ਰਹੋ ਵੀਡੀਓ 'ਚ। ਕੰਮ ਕਰਦੇ ਕਰਦੇ ਇੱਕ ਗੱਲ ਯਾਦ ਆਈ, ਮੈਂ ਉਹ ਵੀ ਦੱਸ ਦਿਆਂ। ਪਰਸੋਂ ਜਿਹੜੀ ਪਰਸੋਂ ਲੰਘ ਚੁੱਕੀ ਹੈ, ਆਪਣੇ ਯਾਰ ਦੋਸਤ ਦੇ ਘਰ ਵਾਲੀ ਦਾ ਬਰਥਡੇ ਸੀ ਅਤੇ ਮੈਂ ਵੀ ਵਿਸ਼ ਕੀਤਾ ਸੀ ਉਹਨੂੰ। ਉਹਦੀ ਘਰ ਵਾਲੀ ਨੂੰ ਨਹੀਂ ਕੀਤਾ ਸੀ, ਉਹਨੇ ਆਪਣੀ ਘਰ ਵਾਲੀ ਦੀ ਫੋਟੋ ਪਾਈ ਸੀ ਅਤੇ ਥੱਲੇ ਆਪਾਂ ਵੀ ਲਿਖਤਾ ਸੀ ਹੈਪੀ ਬਰਥਡੇ। ਉਹਨੇ ਜਿਹੜੀ ਫੋਟੋ ਪਾਈ ਸੀ, ਪਹਿਲਾਂ ਤਾਂ ਯਾਰ ਸੋਰੀ, ਮੈਂ ਕੋਈ ਇਹ ਧਾਰਮਿਕ ਭਾਵਨਾਵਾਂ ਕਈ ਕਹਿ ਦਿੰਦੇ ਨੇ ਭੜਕਾਉਣ ਵਾਸਤੇ, ਇੱਦਾਂ ਕੋਈ ਇਹੋ ਜਿਹਾ ਕੋਈ ਨਹੀਂ, ਜੋ ਮਤਲਬ ਹੋਇਆ ਉਹਨੇ ਵੀ ਅਚਾਨਕ ਪਾਈ, ਉਹ ਭੇਟਾਂ ਭੂਟਾਂ ਬੜੀਆਂ ਸੁਣਦਾ ਅਤੇ ਉਹਨੇ ਫੋਟੋ ਪਾਈ, ਥੱਲੇ ਲਿਖਿਆ ਹੋਇਆ ਹੈਪੀ ਬਰਥਡੇ ਮਾਈ ਫੋਰ ਐਵਰ, ਇੱਦਾਂ ਕਰਕੇ ਕੁਛ ਲਿਖਿਆ ਹੋਇਆ, ਠੀਕ ਹੈ। ਮਜ਼ੇ ਦੀ ਗੱਲ ਇਹ ਆ ਵੀ ਜਿਹੜਾ ਉਹਨੇ ਗਾਣਾ ਲਾਇਆ, ਗਾਣਾ ਨਹੀਂ ਉਹਨੇ ਸ਼ਬਦ ਲਾਇਆ ਸੀ, ਫੋਟੋ ਲਾ ਕੇ ਨਾ ਘਰ ਵਾਲੀ ਦੀ ਸ਼ਬਦ ਲਾਇਆ ਹੋਇਆ ਸੀ ਥੱਲੇ, ਜੈ ਕਾਲੀ ਕਲਕੱਤੇ ਵਾਲੀ, ਜੈ ਕਾਲੀ ਜੈ ਕਾਲੀ ਕਲਕੱਤੇ ਵਾਲੀ। ਉਹ ਮੈਂ ਜਦੋਂ ਵੀ ਪਿਆ ਹੁੰਦਾ ਲੰਮੇ, ਮੈਨੂੰ ਗੱਲ ਯਾਦ ਆ ਜਾਂਦੀ, ਮੈਂ ਹੱਸਣ ਲੱਗ ਜਾਂਦਾ। ਅਤੇ ਉਹ ਗੱਲ ਮੈਂ ਚੱਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਕਈ ਵਾਰੀ ਬੰਦਾ ਗਲਤੀ ਨਾਲ ਲਾ ਲੈਂਦਾ, ਚਲੋ ਮੈਂ ਫਿਰ ਉਹਨੂੰ ਫੋਨ ਕੀਤਾ, ਮੈਂ ਗਾਣਾ ਹਟਾ ਲਾ ਹੈ ਤੇ ਪੰਗਾ ਪਾ ਲੇਗਾ। ਅਤੇ ਕੋਈ ਇੱਦਾਂ ਦੀ ਗੱਲ ਨਹੀਂ, ਕਿਸੇ ਨੂੰ ਮਤਲਬ ਇੱਦਾਂ ਦੀ ਗੱਲ ਦਾ ਠੇਸ ਪਹੁੰਚੇ ਤੇ ਸੋਰੀ ਪਹਿਲਾਂ।
ਚਲੋ ਚੱਲਦੇ ਹਾਂ ਦੁਕਾਨ ਤੇ। ਕਹੀ ਕੋਈ ਮਾਰ ਦਿੱਤੀ ਚੰਗੀ ਤਰ੍ਹਾਂ ਤੇ ਨਹੀਂ ਮਾਰੀ, ਮੱਝਾਂ ਬੈਠੀਆਂ ਹਨਾ। ਮੱਝ ਵੀ ਲਿਆਉਣੀ ਆ ਆਪਾਂ ਪੰਜ ਚਾਰ ਦਿਨਾਂ ਵਿੱਚ ਵਿੱਚ, ਤੇ ਮੱਝ ਆਪਾਂ ਵੇਚੀ ਹੋਈ ਏ, ਹੁਣ ਚੋ ਕੇ ਆਵਾਂਗੇ ਸ਼ਾਮ ਨੂੰ ਤੇ ਵੀਡੀਓ ਬਣਾਵਾਂਗੇ, ਜੇ ਗਏ ਤਾਂ ਵੀਡੀਓ ਬਣਾਵਾਂਗੇ। ਚੱਲ ਵੀ ਚੱਲੀਏ। ਤੂੜੀ ਵੀ ਆਪਣੀ ਵਿਖਾ ਦਈਏ, ਥੋੜ੍ਹੀ ਜਿਹੀ ਰਹਿ ਗਈ ਏ, ਤੂੜੀ ਰਹਿ ਗਈ ਏ ਆ, ਬਸ ਲਾ ਲਓ ਵੀ ਦਸ ਦਿਨ ਦੀ ਤੂੜੀ ਹੋਣੀ ਆ। ਹਾਂ, ਤੇ ਨਾਲ ਮੇਰੀ ਸਲਾਹ ਏ ਮੱਕੀ ਦਾ ਅਚਾਰ ਲਿਆਂਦਾ ਜਾਵੇ, ਤੇ ਆਪਾਂ ਦਾਣਾ ਪਾਉਣ ਡਏ ਆ ਘਰ ਦਾ ਬਣਾ ਕੇ, ਆ ਬਾਹਰ ਵੀ ਪਿਆ ਇਹ ਸ਼ਾਮ ਜੋਗਾ ਅੱਜ ਜੋਗਾ ਹੈਗਾ, ਤੇ ਨਾਲ ਅਚਾਰ ਵੇਨੇ ਮੱਕੀ ਦਾ। ਬਾਕੀ ਯਾਰ ਸਮਝ ਹੀ ਨਹੀਂ ਆਉਣ ਡਈ ਵੀ ਫਾਇਦੇਮੰਦ ਹੈ ਕਿ ਨੁਕਸਾਨਦਾਇਕ ਹੈ। ਆਹ ਮੱਝ ਵੀ ਸੂਣ ਵਾਲੀ ਦੋ ਚਾਰ ਦਿਨਾਂ ਤੱਕ ਆ ਜਿਹੜੀ। ਚਲੋ ਜੀ, ਲਓ ਜੀ, ਦੁਕਾਨ ਤੋਂ ਆਪਾਂ ਚਟਪਟੀਆਂ ਅਟਪਟੀਆਂ ਚੀਜ਼ਾਂ ਲੈ ਕੇ ਹਾਜ਼ਰ ਹਾਂ। ਲਓ ਜੀ, ਵੇਖੋ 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 ਰੰਗ ਤਮਾਸ਼ੇ। ਇੱਕ ਚੀਜ਼ ਜਿਹੜੀ ਵਧੀਆ ਵੀ ਲਿਆਏ ਆਪਾਂ, ਲਿਪਟਨ। ਇੱਕ ਹੋਰ ਵਧੀਆ ਚੀਜ਼ ਹੈ ਅਦਰਕ। ਹਾਂਜੀ ਮਿੱਤਰੋ, ਤੇ ਟਾਈਮ ਹੋ ਗਿਆ ਦੋ ਵੱਜ ਕੇ ਵੀਹ ਮਿੰਟ ਦਾ, ਤੇ ਕਾਕਾ ਉੱਠ ਗਿਆ ਸੀ ਅਸੀਸ, ਤੇ ਉੱਧਰੋਂ ਵਾਹਿਨੂਰ ਦਾ ਟਾਈਮ ਹੋ ਗਿਆ। ਉਹਦੀ ਬੱਸ ਤੇ ਉਹ ਉੱਥੇ ਆਉਣੀ ਹੈ, ਆਹ ਉੱਥੇ ਬੱਸ ਆਉਣੀ ਸਾਹਮਣੇ, ਤੇ ਬਾਹਰ ਖੜ ਜਾਂਗੇ ਤੇ ਉਹਨੇ ਆ ਜਾਣਾ। ਕੁੱਤੇ ਕੱਤੇ ਦੇ ਡਰ ਹੋਰ ਤਾਂ ਚੱਕਰ ਹੀ ਕੋਈ ਨਹੀਂ, ਆਪੇ ਆ ਜਾਏਗਾ। ਚਾ ਕਰ ਦੇ ਚਾ। ਹਾਂਜੀ ਮਿੱਤਰੋ, ਟਾਈਮ ਹੋ ਗਿਆ ਢਾਈ ਵਜੇ ਦਾ, ਤੇ ਵਾਹਿਨੂਰ ਦੀ ਬੱਸ ਆਉਣ ਵਾਲੀ ਸਕੂਲ ਦੀ, ਤੇ ਆਪਾਂ ਖੜੇ ਆਂ ਵੇਖਣ ਲਈ ਬੱਸ। ਮੈਂ ਲੈ ਜੀ ਆ ਸੜੇ ਜਿਹੇ ਕੁੱਤੇ ਨੇ ਅਵਾਰਾ, ਇਹ ਜਵਾਕਾਂ ਨੂੰ ਪੈ ਜਾਂਦੇ ਨੇ। ਪਿੰਡ ਸਾਡੇ ਕਿਸੇ ਦਾ ਹੱਥ ਵੱਢਤਾ ਜਵਾਕ ਦਾ, ਤੇ ਇਸ ਕਰਕੇ ਡਰ ਜਿਹਾ ਲੱਗਦਾ। ਤੇ ਆਪਾਂ ਖੜੇ ਆ, ਆ ਜਾਂਦੀ ਬੱਸ ਤੇ ਲੈ ਕੇ ਚੱਲਦੇ ਆ ਇਹਨੂੰ ਘਰ, ਫਿਰ ਪੱਠੇ ਦੱਥਿਆਂ ਦਾ ਟਾਈਮ ਹੈ। ਤੇ ਪੱਠਿਆਂ ਦੱਥਿਆਂ ਤੋਂ ਯਾਦ ਆਇਆ, ਜਿੰਨੇ ਆ ਲੀਡਰ ਨੇ ਨਾ ਖੱਚ, ਇੱਕ ਵਾਰੀ ਨਾ ਇਹਨਾਂ ਸਾਰਿਆਂ ਨੂੰ ਨਾ ਇਹੋ ਜਿਹੀ ਜ਼ਿੰਦਗੀ ਦੇਵੇ ਰੱਬ, ਜੇ ਦੁਬਾਰਾ ਜਨਮ ਹੋਣਾ, ਵੈਸੇ ਤਾਂ ਹੋਣਾ ਹੀ ਨਹੀਂ ਮੈਨੂੰ ਲੱਗਦਾ, ਇਹੋ ਜਿਹੇ ਸੱਟੇ ਜਗ੍ਹਾ ਤੇ ਜੇ ਪੱਠੇ ਪਾਉਂਦੇ ਮਰ ਜਾਣ ਸਾਰੀ ਉਮਰ, ਇਹਨਾਂ ਨੂੰ ਵੀ ਪਤਾ ਲੱਗੇ ਕਿਸਾਨਾਂ ਦਾ ਦਰਦ ਕੀ ਹੁੰਦਾ ਹੈ। ਪੱਠੇ ਹੀ ਪਾਈ ਜਾਣ ਬਸ ਚੌਵੀ ਘੰਟੇ।
ਲਓ ਜੀ, ਉਹਨੂੰ ਸਕੂਲੋਂ ਲਿਆ ਕੇ ਵਾਹਿਨੂਰ ਨੂੰ, ਸਕੂਲੋਂ ਨਹੀਂ ਯਾਨੀ ਕਿ ਆਪਣਾ ਇੱਥੇ ਮੋੜ ਤੋਂ ਹੀ, ਤੇ ਫਿਰ ਆ ਗਏ ਆਪਣੀ ਡਿਊਟੀ ਤੇ। ਹੁਣ ਇਹਨਾਂ ਨੂੰ ਪਾਵਾਂਗੇ ਦਾਣਾ, ਕਿਉਂਕਿ ਤਿੰਨ ਵੱਜਣ ਵਾਲੇ ਨੇ। ਇੱਕ ਵਾਰੀ ਤਿੰਨ ਕੁ ਵਜੇ ਦਾਣਾ ਪਾ ਦਈਦਾ, ਉਸ ਤੋਂ ਬਾਅਦ ਫਿਰ ਆਪਾਂ ਚਾਰ ਕੁ ਵਜੇ ਪਾਣੀ ਡਾਹ ਕੇ ਪੰਜ ਵਜੇ ਚੋ ਕੇ ਦੁਬਾਰਾ ਫਿਰ ਦਾਣਾ ਪਾ ਦਈਦਾ ਤੇ ਫਿਰ ਸਿੱਧਾ ਸਵੇਰੇ ਵਾਰੀ ਆਉਂਦੀ ਹੈ। ਚਲੋ ਹੁਣ ਆਪਾਂ ਸ਼ੁਰੂ ਕਰੀਏ ਕੰਮ, ਪਾਈਏ ਇਹਨਾਂ ਨੂੰ ਦਾਣਾ। ਲਓ ਜੀ, ਆਪਾਂ ਇੱਕ ਇਹੋ ਜਿਹੀ ਜਗ੍ਹਾ ਤੇ ਆਏ ਆ ਜਿਹੜੀ ਤੁਹਾਨੂੰ ਵਿਖਾਉਣ ਲੱਗੇ ਆ। ਤੇ ਮਤਲਬ ਆਪਾਂ ਸਟੂਡੀਓ ਤਿਆਰ ਕੀਤਾ ਹੈ, ਉੱਥੇ ਬਰੋਡਕਾਸਟ ਵੀ ਕਰਾਂ ਕਰਾਂਗੇ ਕਦੀ ਕਦੀ, ਤੇ ਉਹ ਵੀ ਤੁਹਾਨੂੰ ਵਿਖਾਉਂਦੇ ਆ। ਆਪਾਂ ਛੋਟਾ ਜਿਹਾ ਬਣਾਇਆ ਹਾਲੇ ਤਾਂ। ਲਓ ਜੀ, ਆਹ ਛੋਟਾ ਜਿਹਾ ਆਪਣਾ ਸਟੂਡੀਓ ਏ ਜਿਹਦੇ 'ਚ ਆਹ ਸਾਰਾ ਸੈਟਅਪ ਏ।
ਮਾਊਸ Mouse, C P U.
ਲਓ ਜੀ, ਕਰੋ ਚੈੱਕ।
ਇੱਥੇ ਇੱਥੇ ਬਹਿ ਕੇ ਖੇਲੀ ਜਾਏਗੀ ਗੈਸ ਗੇਮ?
ਸਾਰੇ ਕਿਤੇ ਬਹਿ ਕੇ ਖੇਡੀ ਜਾਏਗੀ।
ਮੈਂ ਤੋਂ ਨਾ ਖੇਡ ਸਕਦੀ ਐਡੀ ਤੋਂ।
ਮੈਕ ਵਗੈਰਾ ਸਾਰਾ ਕੁਝ ਲਾਤਾ ਹੋਇਆ ਹੈ। ਇਹ ਸਟੂਡੀਓ ਹੈ ਤੇ ਚਲੋ ਆਪਣਾ ਛੋਟਾ ਭਰਾ ਹੀ ਏ, ਆਪਣੇ ਪਿੰਡ ਚੋਂ ਹੀ ਏ।
ਫਾਈਨਲ ਬੋਲੀ।
ਤੇ ਆਪਣਾ ਹੀ ਲਾ ਲਓ, ਘਰ ਦਾ ਹੀ ਲਾ ਲਓ ਵੀ ਦੋਸਤ ਤੇ ਆਪਣਾ ਛੋਟਾ ਭਰਾ ਏ।
ਹੈਲੋ ਹੈਲੋ
ਤੇ ਬਹੁਤ ਵਧੀਆ ਛੋਟਾ ਜਿਹਾ ਸਟੂਡੀਓ ਮੈਨੂੰ ਬੜਾ ਵਧੀਆ ਲੱਗਾ ਹੈ। ਤੇ ਇੱਕ ਦਿਨ ਇਹ 'ਚ ਬਹਿ ਕੇ ਵੀ ਵੀਡੀਓ ਬਣਾਵਾਂਗੇ, ਬਰੋਡਕਾਸਟ ਤਰ੍ਹਾਂ ਗੱਲਬਾਤ ਕਰਾਂਗੇ ਜੋ ਵੀ ਮੁੱਦੇ ਨੇ ਪੰਜਾਬ ਦੇ।
ਹੈਲੋ।
ਤੇ ਵੇਖਾਂਗੇ ਕੋਈ ਬੰਦਾ ਜੇ ਆਪਣੇ ਹੋਇਆ ਮਤਲਬ ਦਿਮਾਗ 'ਚ ਜਾਂ ਮਤਲਬ ਤਾਂ ਸੋਚਦੇ ਆ ਕਿਸੇ ਨਾ ਕਿਸੇ ਨਾਲ ਹੋਰ ਨਾਲ, ਨਹੀਂ ਤਾਂ ਆਪਣੇ ਪਿੰਡ ਦੀ ਕਿਸੇ ਬੰਦੇ ਨਾਲ ਵਧੀਆ ਨਾ ਫਨੀ ਜੇ ਬੰਦੇ ਨਾਲ ਕਮੇਡੀ ਕੋਈ ਇਦਾਂ ਦਾ ਬਰੋਡਕਾਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਥੋੜ੍ਹੇ ਦਿਨ ਰੁਕ ਕੇ ਇੱਕ ਵਾਰੀ ਇਹਨੂੰ ਸੈਟਿੰਗ ਕਰ ਲਈਏ ਸਾਰੇ ਨੂੰ, ਤੇ ਫਿਰ ਕਰਦੇ ਹਾਂ ਕਿਸੇ ਦਿਨ ਬਣਾਉਂਦੇ ਆ ਪ੍ਰੋਗਰਾਮ ਆਪਾਂ। ਲਓ ਜੀ ਮਿੱਤਰੋ, ਟਾਈਮ ਹੋ ਗਿਆ ਮੱਝਾਂ ਦੀ ਧਾਰਾਂ ਕੱਢਣ ਦਾ, ਤੇ ਇਸ ਟਾਈਮ ਸਾਢੇ ਕੁ ਪੰਜ ਦੇ ਨੇੜੇ ਲੱਗ ਚੁੱਕੀ ਸੂਈ। ਤੇ ਆਪਾਂ ਨਿੱਕੇ ਹੁੰਦੇ ਟੈਨਸ਼ਨ ਮਾਰ ਜਾਂਦੀ ਸੀ ਸ਼ਕ ਇਹ ਆਪਣਾ ਗੀਤਾ ਵਿਸ਼ਵਾਸ ਦੀ, ਉਹਨੂੰ ਚੁੱਕ ਕੇ ਲੈ ਜਾਂਦਾ ਸੀ ਗਿਲਵਿਸ਼, ਤੇ ਡਰ ਲੱਗਦਾ ਰਹਿੰਦਾ ਸੀ ਵੀ ਸ਼ਕਤੀਮਾਨ ਛਡਾ ਲਏਗਾ ਕਿ ਨਹੀਂ ਛਡਾ ਲਏਗਾ। ਤੇ ਵੱਡੇ ਹੋਏ ਆ, ਤੂੜੀ ਪੱਠਿਆਂ ਦੀ ਟੈਨਸ਼ਨ ਮਾਰ ਚੱਲੀ ਵੀ ਤੂੜੀ ਮੁੱਕਣ ਵਾਲੀ ਏ, ਪੱਠੇ ਮੁੱਕਣ ਵਾਲੇ ਨੇ। ਟੈਨਸ਼ਨਾਂ ਜ਼ਿੰਦਗੀ ਲੰਘ ਜਾਂਦੀ, ਪਤਾ ਹੀ ਨਹੀਂ ਲੱਗਦਾ ਕਿਵੇਂ ਲੰਘੀ ਜਾਂਦੀ ਏ। ਤੇ ਇਹ ਤਾਂ ਰੱਜਦੀਆਂ ਹੀ ਨਹੀਂ, ਖੂਹ ਨੇ ਸਾਲਿਆਂ ਦੇ ਢਿੱਡ ਨੇ ਕੀ ਏ। ਆ ਪਾਣੀ ਵੀ ਸਾਲੀ ਮੌਸਮ ਵੀ ਬਦਲ ਗਿਆ, ਆ ਤੀਜੀ ਵਾਰੀ ਪਾਣੀ ਏ। ਪੈਂਚ ਪਾਗਲ ਬਣਾ ਦਿੰਦੀਆਂ ਮੱਝਾਂ ਵੀ ਬੰਦੇ ਨੂੰ। ਖੂਹ ਨੇ ਖੂਹ, ਪਾਈ ਜਾ ਜੋ ਮਰਜ਼ੀ ਪਾਈ ਜਾ, ਖਾਈ ਜਾਣਾ ਕੱਢੀ ਜਾਣਾ ਇਹਨਾਂ ਨੇ, ਲੱਗੇ ਰਹੀਦਾ ਸਾਰਾ ਦਿਨ। ਚਲੋ ਧਾਰਾਂ ਕੱਢੀਏ, ਬਾਲਟੀ ਤਿੱਖੀ ਕੀਤੀ ਏ ਕੈਨੀ ਵੀ। ਕਾਂ ਆ ਜਾ ਅੰਕਲ, ਆ ਲੈ ਬੇਲਪੂੜੀ ਵਾਲਾ ਅੰਕਲ ਆਇਆ ਸੀ ਤੇ ਜਵਾਕ ਮਗਰ ਭੱਜਦਾ ਆਇਆ। ਮੈਂ ਅੰਕਲ ਨੂੰ ਮੈਂ ਕਿਹਾ ਦੇ ਕੇ ਜਾਇਆ ਕਰ ਬਈ ਇਹਨੂੰ, ਇਹ ਫੈਨ ਏ ਤੇਰਾ ਅੰਕਲ।
ਮੈਂ ਉਧਰ ਨੂੰ ਗਿਆ ਨਹੀਂ ਸਿੱਧੂ ਫਿਰ।
ਅੱਛਾ, ਇਹ ਪਿਆਜ਼ ਪੂਜ ਨਾ ਪਾਈ, ਇਹਨੇ ਖਾਣੇ ਨਹੀਂ ਆ, ਕੱਲੀ ਇਹ ਤੇ ਚਟਨੀ ਜੀ ਪਾ ਕੇ ਦੇ ਦੇ ਇਹਨੂੰ।
ਠੀਕ ਹੈ, ਠੀਕ ਹੈ, ਹੋਰ ਪਾ ਕੇ ਦੇ, ਹੋਰ ਬਣਾ ਕੇ ਦੇ।
ਹਾਂ, ਵੀਹ ਰੁਪਏ ਦੀ ਬਣਾ ਦੇ ਇਹਨੂੰ।
ਤੇ ਤੂੰ ਚੱਪਲ ਵੀ ਨਹੀਂ ਪਾਈ, ਏਡੀ ਕਾਹਲੀ ਪੈ ਗਈ ਤੈਨੂੰ ਹਨਾ। ਆਹ ਵੇਖ ਲਓ, ਮੁੰਡੇ ਨੂੰ ਐਡਾ ਚਾਅ ਸੀ। ਪਿੰਡਾਂ 'ਚ ਫਿਰ ਘੱਟ ਹੀ ਆਉਂਦੇ ਨਾ ਬੰਦੇ ਯਾਰ ਚੀਜ਼ਾਂ ਚੂਜ਼ਾਂ ਵੇਚਣ ਵਾਲੇ, ਤੇ ਜੇ ਕੋਈ ਆ ਜੇ ਫਿਰ ਜਵਾਕ ਜਾਨ ਥੋੜੀ ਦਿੰਦੇ ਨੇ।
मैं भी मैं भी कई हफ्ते में पाँच दिन में आया करा हूँ।
ਅੱਛਾ, ਪਹਿਲਾਂ ਹਫਤੇ 'ਚ ਪੰਜ ਦਿਨ?
हाँ, चार पाँच दिन से पहले नहीं आया करा।
ਨਹੀਂ, ਮਤਲਬ ਪੰਜ ਛੇ ਦਿਨਾਂ ਬਾਅਦ ਆਉਂਦੇ ਇੱਕ ਦਿਨ ਅੰਕਲ।
पाँच दिन चार। हाँ हाँ।
ਚੱਲ ਜਦੋਂ ਆਉਣਾ ਉਹ ਸਾਡਾ ਘਰ ਤੈਨੂੰ ਪਤਾ ਹੀ, ਉੱਥੇ ਆ ਜਾਇਆ ਕਰ।
पता है, पता उधर को गया नहीं हूँ वैसे, मैं उधर से आऊंगा अभी।
ਬਸ ਠੀਕ ਹੈ, ਪਹਿਲਾਂ ਇਹਦੇ ਕੋਲ ਆਇਆ ਕਰ ਅੱਗੇ ਤੋਂ। ਲੈ ਵੀ ਪੈਸੇ ਦੇ ਹੁਣ ਲਿਆ ਕੇ, ਮੇਰੇ ਕੋਲ ਤਾਂ ਹੈ ਨਹੀਂ।
ਮੈਨੂੰ।
ਲਓ ਜੀ ਮਿੱਤਰੋ, ਟਾਈਮ ਹੋਇਆ ਸਾਢੇ ਛੇ ਦਾ ਤੇ ਆਪਾਂ ਆਏ ਆ ਅੱਡੇ ਤੇ ਦਲਬੀਰੇ ਕੋਲ, ਮੈਡੀਕਲ ਵਾਲੇ ਕੋਲ। ਇਹ ਆਪਣਾ ਯਾਰ ਵੀ ਏ, ਭਰਾ ਵੀ ਏ, ਤੇ ਆਪਣੇ ਦੁੱਧ ਲੈਂਦਾ ਵੀ ਤਿੰਨ ਕਿੱਲੋ, ਤਿੰਨ ਕਿੱਲੋ ਸ਼ਾਮ ਨੂੰ ਦੁੱਧ ਦਲਬੀਰੇ ਨੂੰ ਦੇਈਦਾ ਤੇ ਦੋ ਤਿੰਨ ਕਿੱਲੋ ਹੀ ਦੋਧੀ ਨੂੰ ਪਾਈਦਾ, ਦੋ ਕਿੱਲੋ ਇੱਕ ਘਰ 'ਚ ਹੋਰ ਲੱਗਾ, ਸੱਤ ਅੱਠ ਕਿੱਲੋ ਦੁੱਧ ਐਵੇਂ ਆਪਣਾ ਲੱਗਾ ਤੇ ਕਿੱਲੋ ਦੋ ਕਿੱਲੋ ਘਰੇ ਰੱਖੀਦਾ। ਤੇ ਹੁਣ ਦੁੱਧ ਆਏ ਆ ਫੜਾਉਣ ਤੇ ਨਾਲ ਹੀ ਮੈਂ ਕਿਹਾ ਆਪਾਂ ਵਲੌਗ ਦਾ ਇੱਥੇ ਹੀ ਐਂਡ ਕਰੀਏ। ਤੇ ਵਲੌਗ ਚੰਗਾ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਤੇ ਅੱਜ ਦੀ ਵੀਡੀਓ ਬਸ ਇੰਨੀ ਹੀ ਰੱਖਦੇ ਆਂ, ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਰੱਬ ਰਾਖਾ ਜੀ, ਬਾਏ ਬਾਏ।